ਇਹ ਫਾਈਨਲ ਮੈਚ ਹੈ। ਇੱਕ ਪਾਸੇ
ਦੋਸਤੋ, ਅਸੀਂ ਆ ਗਏ ਸੀਗੇ ਬਾਜੇਖਾਨੇ ਤੇ ਤੁਹਾਨੂੰ ਦਿਖਾਉਣੇ ਆ। ਮਾਰਿਓ ਧਿਆਨ ਵੀ ਅਸੀਂ ਕਿੱਥੇ ਆ। ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹਰਜੀਤ ਬਰਾੜ ਬਾਜਾਖਾਨਾ, ਜਨਮ 5 ਦਸੰਬਰ 1971 ਤੇ 16 ਅਪ੍ਰੈਲ 1998। ਮੈਂ ਥੋੜ੍ਹਾ ਜਿਹਾ ਕਲੋਜ਼ ਕਰਦਾ। ਵੈਸੇ ਤਾਂ ਬਹੁਤ ਸਾਰੇ ਸੱਜਣ ਮਿੱਤਰ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਪਰ ਫੇਰ ਵੀ ਬਹੁਤ ਚੀਜ਼ਾਂ ਜਿਹੜੀਆਂ ਅਧੂਰੀਆਂ ਹੁੰਦੀਆਂ, ਆਪਣੇ ਧਿਆਨ 'ਚ ਨਹੀਂ ਹੁੰਦੀਆਂ। ਇਹ ਵਜਨ ਸੀਗਾ 1 ਕੁਆਂਟਲ 10 ਤੋਂ 1 ਕੁਆਂਟਲ 20 ਕਿਲੋ, ਪੱਟ ਸੀਗੇ 40 ਇੰਚ ਦੇ। ਕਿਆ ਬਾਤ ਆ ਯਾਰ।
ਤੇ ਲੱਕ ਹੀ 32 ਇੰਚ ਦਾ।
ਤੇ ਆਹ ਅੰਗਰੇਜ਼ੀ ਦੇ ਵਿੱਚ ਬਾਈ ਦਾ ਤੁਹਾਡਾ ਲੱਕ ਹੀ 32 ਇੰਚ ਹੈ, ਇੱਧਰ ਪੱਟ 40 ਇੰਚ। ਲਓ ਜੀ, ਪੁੱਤ ਬਰਾੜਾਂ ਦਾ, ਜਿਹਦਾ ਪਿੰਡ ਸੀ ਬਾਜਾਖਾਨਾ, ਗਾਗੋ ਕਹਿ ਗਿਆ ਕਾਲੇ ਨੂੰ। ਲਓ ਜੀ, ਇੱਕ ਇੱਧਰ ਤਸਵੀਰ ਲੱਗੀ ਹੈ ਤੇ ਇੱਕ ਇੱਧਰ ਆ ਦੇਖੋ ਜੀ।
ਆਹ ਕੋਟਕਪੂਰੇ ਵਾਲੇ ਨੇ।
ਲਓ, ਨਾਲ ਸਾਡੇ ਬਾਈ ਬਸੰਤ ਆ। ਹੋਰ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ ਠੀਕ ਠਾਕ?
ਸਤਿ ਸ੍ਰੀ ਅਕਾਲ। ਬਾਈ ਚੜ੍ਹਦੀ ਕਲਾ, ਠੀਕ ਠਾਕ ਹੈ ਜੀ।
ਹੋਰ
ਕਿਵੇਂ ਚੱਲ ਰਹੀ ਲਾਈਫ?
ਲਾਈਫ ਚੜ੍ਹਦੀ ਕਲਾ 'ਚ ਪੂਰੀ, ਬਾਬੇ ਦੀ ਰਹਿਮਤ ਆ।
ਚਲੋ ਚਲੋ, ਰਹਿਮਤ ਚਾਹੀਦੀ ਹੈ।
ਧੰਨ ਭਾਗ ਆ, ਸਾਡਾ ਛੋਟਾ ਭਰਾ ਸਾਡੇ ਕੋਲ ਅੱਜ ਆਇਆ। ਤੇ ਬਾਈ ਦੇ ਤਾਂ ਫਿਰ ਜਿਹੜੇ ਵੀ ਆਉਂਦੇ ਆ ਕਬੱਡੀ ਵਾਲੇ, ਇੱਥੇ ਪਹੁੰਚਦੇ ਪਹੁੰਚਦੇ ਆ।
ਹਾਂ, ਚਲੋ ਮੇਲਾ ਗੇਲਾ ਹੋ ਗਿਆ ਨਾ। ਹੋਰ ਬਾਈ ਜੀ, ਫਿਰ ਠੀਕ ਠਾਕ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ, ਸਿਹਤਾਂ ਠੀਕ ਠਾਕ?
ਬਾ ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ, ਕਿਰਪਾ ਵਾਹਿਗੁਰੂ ਦੀ।
ਕਿਰਪਾ ਹੀ ਚਾਹੀਦੀ ਆ।
ਕਿਵੇਂ ਚੱਲ ਰਹੀ ਲਾਈਫ ਫਿਰ?
ਲਾਈਫ ਚੜ੍ਹਦੀ ਕਲਾ 'ਚ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਤੇ ਧੰਨ ਭਾਗ ਆ, ਸਾਡਾ ਛੋਟਾ ਭਰਾ ਸਾਡੇ ਪਿੰਡ ਆਇਆ ਅੱਜ।
ਚਲੋ, ਕਿਰਪਾ ਹੀ ਚਾਹੀਦੀ। ਹਾਂ, ਚਲੋ।
ਤੇ ਵੱਡੇ ਬਾਈ ਦੀ ਅਸੀਂ ਸਮਾਧ ਤੇ ਆਏ ਆ।
ਹਾਂ।
ਤੇ ਜਾਣਕਾਰੀ ਦੇ ਦਈਏ ਵੀ ਇੱਥੇ ਹੀ ਬਾਈ ਦਾ ਸੰਸਕਾਰ ਹੋਇਆ ਸੀ ਇਸੇ ਜਗ੍ਹਾ ਤੇ, ਉਹਦੇ ਉੱਤੇ ਹੀ ਬੁੱਤ ਲੱਗਾ ਹੈ, ਉਸੇ ਜਗ੍ਹਾ ਤੇ ਆ ਇੱਥੇ।
ਹਾਂਜੀ ਹਾਂਜੀ। ਅੱਛਾ, ਉਸੇ ਜਗ੍ਹਾ ਤੇ ਹੀ ਹੈ। ਠੀਕ ਹੈ, ਠੀਕ ਹੈ। ਤੇ ਬਾਈ ਫਿਰ ਹਰਜੀਤ ਨਾਲ ਤੁਹਾਨੂੰ ਸਮਾਂ ਬਚਪਨ 'ਚ ਜਦੋਂ ਸਪੈਂਡ ਕਰਨ ਦਾ ਮੌਕਾ ਤਾਂ ਮਿਲਿਆ ਹੋਊਗਾ?
ਹਾਂ, ਇੱਥੇ ਸਕੂਲ 'ਚ ਇੱਥੇ ਬਾਈ ਆਉਂਦਾ ਪ੍ਰੈਕਟਿਸ ਕਰਨ ਆ, ਪਿੱਛੇ ਸਕੂਲ ਆ, ਇਹ ਸਕੂਲ ਦੀ ਜਗ੍ਹਾ ਹੀ ਆ ਨਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇੱਥੇ ਹੀ ਗਰਾਊਂਡ ਹੁੰਦਾ ਸੀ ਪਹਿਲਾਂ, ਇੱਥੇ ਬਾਈ ਪ੍ਰੈਕਟਿਸ ਕਰਦਾ।
ਅੱਛਾ।
ਇੱਥੇ ਕਬੱਡੀ ਬਹੁਤ ਭਾਰੀ ਹੁੰਦੀ ਰਹੀ ਆ।
ਅੱਛਾ।
ਉਦੋਂ ਇੱਕ ਵਾਰੀ ਇਨਾਮ ਰੱਖਤਾ 1800, ਕਹਿੰਦੇ ਬਾਜੇਖਾਨੇ ਇੰਨਾ ਇਨਾਮ ਰੱਖਤਾ।
ਅੱਛਾ, 1800 ਆਖਤਾ।
ਹਾਂ, ਅਜੇ ਪੋਸਟਰ ਉਦੋਂ ਇਨਾਮ ਹੁੰਦਾ ਸੀਗਾ 700-800 ਓਪਨ ਦਾ।
ਅੱਛਾ, ਠੀਕ ਹੈ, ਠੀਕ ਹੈ।
ਪਹਿਲੀ ਵਾਰ ਸੀ ਬਾਜੇਖਾਨੇ 1800, ਤੇ ਜਿਹੜਾ ਲੱਖ ਰੁਪਈਆ ਵੀ ਰੱਖਿਆ ਗਿਆ, ਇੰਨਾ ਇਨਾਮ ਲੱਖ 75, ਤੇ ਬੈਸਟਾਂ ਨੂੰ ਗੋਲਡ, ਉਹ ਵੀ ਬਾਜੇਖਾਨੇ ਹੀ ਰੱਖੇ ਗਏ।
ਹੂੰ। ਪਹਿਲੀ ਵਾਰੀ, ਪਹਿਲੀ ਵਾਰੀ ਰੱਖਿਆ ਗਿਆ।
ਇੱਥੇ ਬਾਈ ਹਰਜੀਤ ਦਾ ਜਦੋਂ 2000 ਸਨ ਚ ਪਹਿਲਾ ਟੂਰਨਾਮੈਂਟ ਹੋਇਆ ਸੀ, 98 ਚ ਬਾਈ ਦੀ ਮੌਤ ਹੁੰਦੀ ਆ, ਡੈਥ ਹੋ ਗਈ ਸੀਗੀ, ਤੇ ਫਿਰ ਸਟੇਡੀਅਮ ਬਣਿਆ।
ਅੱਛਾ, ਠੀਕ ਹੈ ਬਾਈ। ਹੂੰ। ਫਿਰ ਉਹਨੇ ਯਾਦ 'ਚ ਕਰਵਾਇਆ ਸੀ ਨਾ। ਹੂੰ।
ਉਹ ਫਿਰ 2000 ਸਨ ਚ ਪਹਿਲਾ ਟੂਰਨਾਮੈਂਟ ਹੋਇਆ ਸੀ।
ਠੀਕ ਹੈ, ਠੀਕ।
ਉਦੋਂ ਹੀ ਅਕੈਡਮੀਆਂ ਪਹਿਲਾਂ ਤਾਂ ਪੈਪਸੂ 4 ਚ ਹੁੰਦੀਆਂ ਸੀਗੀਆਂ, ਬਿਜਲੀ ਬੋਰਡ ਹੋ ਗਈ ਹਨਾ, ਤੇ ਹੁਣ ਉਸ ਤੋਂ ਬਾਅਦ ਫਿਰ 8 ਅਕੈਡਮੀਆਂ ਬਣੀਆਂ, ਹਰਜੀਤ ਕਲੱਬ ਬਾਜਾਖਾਨਾ,
ਹੂੰ। ਹਾਂਜੀ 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 ਬਾਈ। ਹੂੰ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ
ਇੰਟਰਨੈਸ਼ਨਲ ਕਲੱਬ ਮੋਗਾ, ਹਰਜੀਤ ਤਲਵਾਰ ਕਲੱਬ ਜਗਰਾਉਂ, ਅਲੰਕਾ ਕੁੱਬਿਆਂ ਦੀ ਬਣੀ ਸੀ ਇੱਕ, ਇੱਕ ਮੀਰੀ ਪੀਰੀ ਕਪੂਰਥਲਾ, ਇੱਕ DAV ਜਲੰਧਰ ਆਪਣਾ ਸੀਗੀ ਆਪਣੇ ਇੱਥੋਂ ਬਠਿੰਡਾ।
ਹਾਂਜੀ ਹਾਂਜੀ, ਕਪੂਰਥਲਾ, ਹਾਂਜੀ, ਬਠਿੰਡਾ। ਹੂੰ
ਤੇ ਉਦੋਂ ਟੀਮਾਂ 8 ਅਕੈਡਮੀਆਂ ਇੱਥੇ ਖੇਡੀਆਂ ਸੀ ਪਹਿਲੀ ਵਾਰ, ਓਪਨ ਦੀਆਂ ਟੀਮਾਂ ਵਿੱਚੋਂ ਕੱਢੇ ਸੀ।
ਹੂੰ, ਸਹੀ ਹੈ, ਸਹੀ ਹੈ।
ਉਦੋਂ ਗਰਲਾਲ ਘਨੌਰ ਵਾਲਾ ਬਾਈ ਖੇਡਣ ਆਇਆ ਸੀਗਾ, ਤੇ ਕਾਲਾ ਥਾਂਦੇ ਵਾਲੀਆ, ਜਾਦੂ ਬੋੜਾ ਵਾਲੀਆ।
ਅੱਛਾ ਅੱਛਾ ਅੱਛਾ, ਠੀਕ ਹੈ
ਉਦੋਂ ਫਿਰ ਸਾਰਾ ਇੱਕੋ ਹੀ ਬਹੁਤ ਪਲੇਅਰ ਬਾਜੇਖਾਨੇ ਦੀ ਟੀਮ ਦੇ ਵਿੱਚ ਬਣਿਆ ਸੀ। ਉਦੋਂ ਕਾਲਾ ਗਾਜੀਆਂ ਨਾਲ ਵੀ ਖੇਡਿਆ ਸੀਗਾ, ਉਹ ਮੋਗੇ ਵੱਲੋਂ ਖੇਡੇ ਸੀ, ਬਾਜ ਕੌਂਕਿਆਂ ਵਾਲਾ, ਸਾਰੇ ਸੀਗੇ ਉਦੋਂ।
ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਜੀ।
ਬਾਈ ਵੈਲੀ ਨੇ ਵੀ ਰੇਡਾਂ ਪਾਈਆਂ।
ਪਹੁੰਚ ਗਏ ਆ ਹਰ ਰਾਏਪੁਰ, ਚਾਹ ਛਕਣ ਲੱਗੇ ਆ ਤੇ ਕੰਮ ਪੂਰਾ ਮਗਿਆ ਵਿਆ, ਮੈਚ ਚੱਲੀ ਜਾਂਦੇ ਆ, ਇਕੱਠ ਵੀ ਬਹੁਤ ਹੋ ਗਿਆ ਤੇ ਵਧੀਆ ਸਿਸਟਮ ਚੱਲੀ ਜਾਂਦਾ।
ਪੁਆਇੰਟ ਦਾ ਹੋਰ ਵਾਧਾ ਕਰਦਾ। ਅਗਲੀਆਂ ਟੀਮਾਂ ਨੂੰ ਸੱਦਾਂਗੇ। ਆਹ ਮੈਚ ਤੋਂ ਬਾਅਦ ਜ਼ਿਲ੍ਹਾ ਅਨੰਦਪੁਰ ਦੇ Sukhraj Rode ਜੀ ਉਹ ਤਿਆਰੀ ਕਰ ਲੈਣ। ਆਹ ਮੈਚ ਤੋਂ ਬਾਅਦ ਝਾੜੋ ਤੇ ਖੁਖਰਾਣਾ, ਝਾੜੋ ਤੇ ਖੁਖਰਾਣੇ।
ਤਾੜੀਆਂ ਮਾਰ ਦੋ। ਅੱਜ ਦੇ ਮੇਲੇ ਤੇ ਬਾਂਦਰ ਡੋਡਾ ਦਾ ਸੋਨਾ ਵੀ ਆ ਗਿਆ, ਦੁਨੀਆ ਦਾ ਟੱਪਰ ਖੇਡਣਾ ਸੀਗਾ ਪਰ ਥੋੜੀ ਜਿਹੀ ਸੱਟ ਲੱਗੀ ਹੈ। ਬੱਕਰ ਸਾਈ ਮਿਹਰ ਕਰਨ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਿਹਰ ਹੋਵੇ ਤੇ ਬਾਂਦਰ ਡੋਡਾ ਦਾ ਸੋਨਾ ਵੀ ਜਿਹੜਾ ਹੈ ਇਹਨਾਂ ਗਰਾਊਂਡਾਂ ਦੇ ਵਿੱਚ ਜਿਹੜਾ ਖੇਡਦਾ ਉਹ ਦੇਖਿਆ ਜਾਊਗਾ। ਲਓ ਸਿੰਘ ਸੋਮੇ ਦੀ ਕਬੱਡੀ ਭੈਣੀ ਵਾਲਾ ਕਰਦੇ ਗੱਲ ਇਸ ਵੇਲੇ ਕਬੱਡੀ ਪਈ ਹੈ। ਇਸ ਮੈਚ ਤੋਂ ਤੁਰੰਤ ਬਾਅਦ।
ਲਓ ਜੀ, ਇੱਧਰ ਲੰਗਰ ਪ੍ਰਸ਼ਾਦਾ ਚਾਹ ਚੱਲ ਰਹੀ ਹੈ।
ਮਾਣ ਕਰਦੇ ਆ ਇਸ ਨੌਜਵਾਨ ਦੇ ਉੱਪਰ।
ਲਓ ਜੀ, ਮੇਲਾ ਪੂਰਾ ਭਰਿਆ ਹੋਇਆ, ਬਹੁਤ ਵੱਡਾ ਇਕੱਠ ਹੈ।
ਨਾਲ ਗਹਿਰਾ ਵਾਲਾ ਗੁਰਵਿੰਦਰ ਰਾਜਾ ਜੱਫਾ ਲਾ ਗਿਆ। ਆ ਜਰਗਪੁਰ ਦੀ ਧਰਤੀ ਦਾ ਵਿੱਕੀ ਨੌਜਵਾਨ, ਇਸ ਨੌਜਵਾਨ ਦਾ ਵੀ
ਲਓ ਜੀ, ਥੋੜੀ ਸੰਗਤਾਂ ਨੂੰ ਭੁੱਖ ਲੱਗੀ ਸੀਗੀ ਤੇ ਉਹ ਭੋਜਨ ਪ੍ਰਕਿਰਿਆ। ਵੇਲੇ ਕੀ ਛਕਣ ਲੱਗਿਆ?
ਆਹ ਫਰੈਸ਼ ਜਿਹਾ ਲੱਗਦਾ,
ਫਰੈਸ਼ ਲੱਗਦਾ।
ਇੱਕ ਦੋ ਖਾ ਲੈਂਦੇ ਆ।
ਚੱਲ ਇੱਕ ਦੋ ਖਾ ਲੈਂਦੇ ਆ। ਨਾਲ ਸਾਡੇ ਰਾਜਵੀਰ ਆ, ਕਰਨ ਹੈ।
ਇੱਕ ਇੱਕ ਪੈਕਟ ਨਹੀਂ,
ਅੱਛਾ, ਪੈਕਟ ਨਹੀਂ ਖਾਣਾ? ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਸਹੀ ਹੈ ਸਹੀ ਹੈ ਸਹੀ ਹੈ ਸਹੀ ਹੈ। ਲਓ ਜੀ, ਮੈਚ ਵੀ ਪੂਰੇ ਗਰਮਜੋਸ਼ੀ ਨਾਲ ਚੱਲੀ ਜਾਂਦੇ ਆ, ਮਾਹੌਲ ਪੂਰਾ ਬਣਿਆ ਹੋਇਆ ਤੇ ਠੰਡ ਦੇ ਦਿਨ, ਇਕੱਠ ਕੁੱਠ ਬਹੁਤ ਵੱਡਾ। ਤੇ ਆਹ ਦੇਖੋ ਵਿਊ ਜਿਹਾ ਕਿੱਦਾਂ ਬਣਦਾ, ਗੱਲ ਬਣੀ ਪਈ ਹੈ ਨਾ। ਇਹ ਬਣਾਤਾ ਬਾਈ ਨੇ ਕਿ ਹੋਰ ਕਿਸੇ ਦਾ? ਇਹ
ਇਹ ਹੋਰ ਕਿਸ ਦਾ ਆ?
ਅਜੇ ਆਪਣੀ ਵਾਰੀ ਨਹੀਂ ਆਈ ਅਜੇ।
ਉਹ ਫਰੈਸ਼ ਬਣਾਊਗਾ।
ਵਾਹ ਕਰਮੀ, ਇੱਕ ਗੇੜਾ ਲਾ ਦਿਓ। ਅਮਨ, ਇੱਕ ਗੇੜਾ ਲਾ ਦਿਓ। ਦੇਸੀ
ਨਾ ਲੱਗਣ ਤਾੜੀ ਪਾਉਣੀ ਆ ਬਈ।
ਦੇਸੀ, ਇੱਕ ਗੇੜਾ ਲਾ ਦਿਓ।
ਉਹ ਤਾੜੀ ਪਾਉਣ ਦਾ ਕੁਛ ਕੁ ਮੁੰਡਿਆਂ ਨੂੰ ਤਾੜੀ ਜ਼ਰੂਰ ਪਾਉਣੀ ਆ।
ਕੁਝ ਵੀ ਹੋ ਸਕਦਾ ਹੈ, ਹਜੇ ਤਾਂ ਫੇਰ ਜਵਾਨ ਚ ਹੈ, ਕੁਝ ਵੀ ਹੋ ਸਕਦਾ ਹੈ। ਲੈ ਵੀ ਗੱਜਣ, ਟੱਚ ਨਹੀਂ ਹੋਇਆ ਹਜੇ। ਉੱਪਰ ਰੈਫਰੀ ਖੜੇ ਆ, ਉੱਪਰ ਰੈਫਰੀ ਖੜੇ ਆ ਨਾ ਜਾਣਾ ਲੜਨ ਐਨ ਤਿਆਰ ਬਰ ਤਿਆਰ ਨੇ, ਪਰ ਲਿਆਕਤ ਅਲੀ ਬਿੱਲਾ ਫੈਸਲੇ ਕਰਦਾ ਕਿ ਪੁਆਇੰਟ ਧਾਬੀ ਦੇ ਖਾਤੇ।
ਲਓ ਜੀ, ਬਿੱਲਾ ਲਲਤੋਂ ਵਾਲਾ ਵਿਆਹ ਤੋਂ ਆਇਆ ਸੀਗਾ, ਨਾਲ ਲੱਡੂ ਲੈ ਕੇ ਆਇਆ ਤੇ ਲੱਡੂ ਛਕ ਰਿਹਾ। ਬਿੱਲੇ, ਕਿਹਦਾ ਵਿਆਹ ਸੀਗਾ? ਕਿਹੜੇ ਵਿਆਹ ਦੇ ਲੱਡੂ ਆ ਇਹ?
ਉਹ ਆਪਣਾ ਦੋਸਤ ਸੀ ਬਾਈ, ਉਹਦੀ ਬੇਟੀ ਦਾ ਸੀਗਾ।
ਅੱਛਾ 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 ਅੱਛਾ। ਚਲੋ, ਅੱਜ ਉਹ ਵਿਆਹ 'ਚ ਅਸੀਂ ਵੀ ਸ਼ਾਮਲ ਹੋ ਗਏ ਲੱਡੂ ਛਕ ਕੇ। ਲੱਡੂ ਕਰਮਾਂ ਦੀਆਂ ਗੱਲਾਂ।
ਕਰਮਾਂ ਦੀਆਂ ਗੱਲਾਂ ਨੇ ਸੁਖਰਾਜ, ਗਿਣਤੀ ਦੇ ਬੰਦਿਆਂ ਦੇ ਮੂੰਹ ਪਏ ਨੇ ਇਹ।
ਸਹੀ ਗੱਲ ਹੈ, ਸਹੀ ਗੱਲ, ਪਰ ਸਵਾਦ ਸਵਾਦ ਬਹੁਤ ਬਣਿਆ।
ਪਲੇਅਰਾਂ ਦੇ ਮੂੰਹ ਤਾਂ ਪਏ ਪਏ ਨੇ, ਇੱਕ ਸੁਰੀਲੇ ਬੁਲਾਰੇ ਦੇ ਮੂੰਹ 'ਚ ਵੀ ਪੈ ਗਏ।
ਵਾਹ ਜੀ ਵਾਹ, thank you, thank you, thank you, ਧੰਨਵਾਦ।
ਕਲੱਬ ਜੀਤਾ ਤੇ ਦਿਆਲੀ ਵਾਲਾ। ਦੂਸਰਾ ਮੈਚ ਸ਼ਾਕਾ ਦਿਆਲਪੁਰਾ ਤੇ ਬਾਬੂ ਘੁੰਮਣ ਸ਼ਾਹ ਕਬੱਡੀ ਕਲੱਬ ਦਬੜੀ ਖਾਨਾ। ਤੀਜਾ ਮੈਚ ਅਲੇਵਾ ਤੇ ਤਾਇਆ ਰਾਂਝਾ ਕਲੱਬ ਭੁੱਲਣ ਤੇ ਚੌਥਾ ਕੁਆਟਰ ਫਾਈਨਲ ਧੂਰਕੋਟ ਤੇ ਰੇਡਰਾਂ ਦਾ ਚੈੱਕਅਪ, ਬਾਹਰਲੀ ਸਾਈਡ ਫੜਿਆ ਗੁੱਟ, ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ।
ਹਰਜੀਤ, ਹਰਜੀਤ ਕਾਲਾ, ਹਰਜੀਤ ਤੇ ਕਾਲਾ, ਹਰਜੀਤ ਤੇ ਕਾਲਾ, ਚੱਕਿਆ ਕਿੱਦਾਂ ਖੁੱਲੇ ਪੈਰ ਲੱਗਦਾ ਜੋਰ, ਪਰ ਜੱਟਾਂ ਦੇ ਵਾਲੇ ਸੁੱਤੇ ਪਾਇਓ ਜੀਤੇ ਕਾਲੀ ਰਹਿੰਦਾ ਜੀਤੇ ਤੇ ਉਹਨੂੰ ਆਵਾਜ਼ ਸੁਣਨੀ ਚਾਹੀਦੀ ਆ ਵੀ ਰਾਂਝੇ ਨੂੰ ਆਵਾਜ਼ ਆਉਂਦੀ ਆ।
ਹਰਜੀਤ ਰੇਡਰਾਂ ਦਾ ਚੈੱਕਅਪ, ਬਾਹਰਲੀ ਸਾਈਡ ਫੜਿਆ ਗੁੱਟ, ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ।
ਹਰਜੀਤ, ਹਰਜੀਤ ਕਾਲਾ, ਹਰਜੀਤ ਤੇ ਕਾਲਾ, ਹਰਜੀਤ ਤੇ ਕਾਲਾ, ਚੱਕਿਆ ਕਿੱਦਾਂ ਖੁੱਲੇ ਪੈਰ ਲੱਗਦਾ ਜੋਰ, ਪਰ ਜੱਟਾਂ ਦੇ ਵਾਲੇ ਸੁੱਤੇ ਪਾਇਓ ਜੀਤੇ ਕਾਲੀ ਰਹਿੰਦਾ ਜੀਤੇ ਤੇ ਉਹਨੂੰ ਆਵਾਜ਼ ਸੁਣਨੀ ਚਾਹੀਦੀ ਆ ਵੀ ਰਾਂਝੇ ਨੂੰ ਆਵਾਜ਼ ਆਉਂਦੀ ਆ।
ਹਰਜੀਤ।
ਲਓ ਜੀ, ਰਾਜਾ ਪੱਧਰੀ ਮੋਟਰਸਾਈਕਲ ਜਿੱਤਿਆ। ਪਹਿਲੀ ਗੱਲ ਤਾਂ ਬਹੁਤ ਵਧਾਈ, ਪਰ ਇੰਨਾ ਜ਼ਖਮੀ ਹੋਣ ਦੇ ਬਾਵਜੂਦ ਵੀ ਖੇਡਣਾ।
ਸਾਰੀ ਬਾਈ ਫੋਰਮ ਤੇ ਸਾਰੀ ਇਨਫੈਕਸ਼ਨ ਹੋਈ ਪਈ ਆ ਤੇ ਸਵੈਲਿੰਗ ਹੋਈ ਪਈ ਆ। ਮੋਟਰਸਾਈਕਲ ਅਗਲਾ ਕਹਿੰਦਾ ਜਿੱਤ ਲਿਆ, ਪਰ ਜਿੱਤਿਆ ਕਿੱਦਾਂ ਇਹ ਰਾਜਾ ਪੱਧਰੀ ਹੀ ਜਾਣਦਾ।
ਹਾਂ, ਬਹੁਤ ਔਖਾ ਜਿੱਤਣਾ ਬਾਈ। ਧੰਨ ਆ ਕਬੱਡੀ ਵਾਲੇ ਤੇ ਧੰਨ ਇਹਨਾਂ ਦੀ ਕਮਾਈ ਬਾਈ।